ਮੈਂ SEWA KENDRA ਬਤੌਰ ਮੁਲਾਜ਼ਮ ਦੋ ਕੰਮ ਕਰਦਾ। ਸਾਡੀ ਤਨਖਾਹਾਂ ਵਿੱਚ ਕਦੇ ਵਾਧਾ ਨਹੀਂ ਹੋਇਆ, 100 ਰੁਪਈਆ ਵਾਧਾ ਹੁੰਦਾ ਹੈ ਹਜ਼ਾਰ 'ਤੇ ਅਸੀਂ ਕੰਮ ਕਰਦੇ। ਇਹ ਤਨਖਾਹ ਕੰਪਨੀ ਕੋਈ ਬਹਾਨੇ ਲਗਾ ਕੇ ਨਾ ਕੋਈ ਪੈਨਲਟੀਆਂ ਲਗਾ ਕੇ ਤਨਖਾਹਾਂ ਕੱਟ ਲੈਂਦੀ, ਜਦੋਂ ਕਿ ਅਸੀਂ ਆਪਣਾ ਪੂਰੀ ਇਮਾਨਦਾਰੀ ਨਾਲ, ਜੇ ਕੋਈ ਬੰਦਾ ਇੱਕ ਰੋਡ ਕੋਈ ਵੀ 1 ਮਿੰਟ ਲੇਟ ਹੋ ਜੇ, ਸਾਡੀ ਉਹਦੇ ਵਿੱਚ ਵੀ 500 ਰੁਪਈਆ ਦਿੱਤਾ ਹੈ। ਅਸੀਂ ਫਿਰ ਵੀ ਬੋਲੇ, ਬਟ ਹੁਣ ਕੰਪਨੀ ਨੇ EMI create ਕਰਤੀਆਂ ਤੇ ਤਨਖਾਹ ਦੇ ਵਿੱਚੋਂ 500, 2500, 2500 ਇੱਦਾਂ ਕਰਕੇ EMI ਕੱਟੇ ਪੂਰੇ ਪੰਜਾਬ ਦੇ ਵਿੱਚ ਹੈ ਜੀ। ਤੇ ਰੋਸ ਇੱਕ ਸਾਡੇ ESD operator ਨੇ, ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ, ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਦੀ ਮੈਪਿੰਗ ਦੂਰੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਚੱਲਦੇ ਸ਼ਾਮ ਤੱਕ ਚੱਲਦੇ ਨੇ, ਉਹਨਾਂ ਦੀਆਂ ਤਨਖਾਹਾਂ ਵੀ ਇੱਕ ਉਹਨਾਂ ਨੂੰ 5 ਵਜੇ ਤੋਂ ਬਾਅਦ ਰਾਤ ਨੂੰ 10 ਵਜੇ ਤੱਕ ਕਰਨ ਲਈ ਕਿਹਾ ਜਾਂਦਾ ਹੈ। ਆਪਣਾ ਪੈਸਾ ਬਚਾਉਣ ਦੀ ਰਾਤ ਨੂੰ ਬੰਦੇ ਸਰਕਾਰ ਨੇ ਇੱਕ ਆਪਾਂ ਨੂੰ ਸਹੂਲਤ ਦਿੱਤੀ ਹੈ, ਉਹਦਾ ਫਾਇਦਾ ਲਓ। ਕੰਪਨੀ ਦੇ ਵਾਸਤੇ ਇੰਪਲੋਇਮੈਂਟ ਉਸ ਦੇ ਵਾਸਤੇ ਇੱਕ ਨਵੀਂ ਲੈ ਕੇ ਉਹਨਾਂ ਨੂੰ ਜੁਆਇਨਿੰਗ ਕਰਵਾਏ, ਜਦੋਂ ਕਿ ਇੱਕ ਆਪਰੇਟਰ ਘੰਟੇ ਕੰਮ ਲਗਾਤਾਰ ਉਹ 12 ਘੰਟੇ ਕੰਮ ਨਹੀਂ ਕਰੇਗਾ। ਇਹ ਸਾਡੇ ਬਹੁਤ ਵੱਡੀ ਤਸ਼ੱਦਦ, ਠੀਕ ਹੈ ਜੀ। ਉਹ ਤੋਂ ਬਾਅਦ ਉਹਨਾਂ ਦੀ ਤਨਖਾਹ ਦੀ 12 ਰੁਪਏ ਬਣਦੀ, ਜੋ ਕਿ ਏਰੀਏ ਦੇ ਵਿੱਚ ਕੁੱਲ 12 ਰੁਪਏ। ਤੁਸੀਂ ਸੋਚੋ ਵੀ ਅੱਜ ਦੀ ਮਹਿੰਗਾਈ ਉਹ 800 ਰੁਪਏ ਮਹੀਨੇ ਤਨਖਾਹ ਤੇ ਕਰ ਸਕਦੇ ਨੇ ਨਹੀਂ, ਉਹ ਬਹੁਤ ਜ਼ਿਆਦਾ ਇੱਕ ਸਿਕਿਉਰਿਟੀ ਗਾਰਡ ਨੇ ਜੀ, ਜੋ ਇਮਾਨਦਾਰੀ ਨਾਲ ਡਿਊਟੀ ਨਿਭਾਉਂਦੇ, ਸਵੇਰੇ SEWA KENDRA ਖੋਲ੍ਹਦੇ ਨੂੰ ਬੰਦ ਕਰਕੇ ਜਾਣਾ, ਹਰ ਚੀਜ਼ ਦਾ ਉਹਨਾਂ ਦੇ ਮਤਲਬ ਕਿ SEWA KENDRA ਦੇ ਹਰ IT ਨੂੰ ਵੀ ਸਾਂਭ ਕੇ ਰੱਖਣਾ। ਉਹਨਾਂ ਦੀਆਂ ਤਨਖਾਹਾਂ ਕਿੰਨੀਆਂ ਨੇ? ਉਹਨਾਂ ਦੀ ਤਨਖਾਹ ਪਿਛਲੇ ਮਹੀਨੇ ਤੋਂ ਦਿੱਤੀ ਨਹੀਂ ਜਾ ਰਹੀਆਂ, ਉਹ ਵਿਚਾਰੇ ਪਿਛਲੇ 3 ਤੋਂ ਕੰਮ ਕਰ ਰਹੇ ਨੇ। ਤਾਂ ਨਿੰਦਣਯੋਗ ਗੱਲ ਹੈ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਮੁੱਦੇ ਗੰਭੀਰਤਾ ਨਾਲ ਲਿਆ, ਜੋ ਕੰਪਨੀ ਹੈ ਉਹਦੇ ਉੱਤੇ ਲੈ ਕੇ ਬਣਦੀਆਂ ਤਨਖਾਹ ਨਹੀਂ ਕੀਤਾ ਜਾਂਦਾ, ਸਾਡੀਆਂ ਜੋ ਤਨਖਾਹ ਨੇ DC rate ਨੇ ਉਹ ਮੁਕੰਮਲ ਦਿੱਤੀਆਂ ਜਾਣ। ਨਹੀਂ ਹੋਏਗਾ ਤਾਂ ਅਸੀਂ ਤੇਜ਼ ਕਰਾਂਗੇ, ਅਸੀਂ ਵਾਲੇ ਸਮੇਂ ਦੇ ਵਿੱਚ ਸੰਘਰਸ਼ ਕਰਾਂਗੇ। ਕੱਲ੍ਹ ਨੂੰ ਟੈਂਕੀ ਵੀ ਸਕਦੇ ਹਾਂ ਅਸੀਂ, ਰੋਡ ਜਾਮ ਕਰਦੇ ਹਾਂ, ਤਾਂ ਉਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਜੇ ਕਰਨਾ ਨਹੀਂ ਚਾਹੁੰਦੇ ਪਰ ਮਜਬੂਰ ਨਾ ਕਰੇ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜੋ ਸਰਕਾਰ ਹੈ, ਇਹ ਪ੍ਰਾਈਵੇਟ ਦਾ ਜੋ ਇਹਨਾਂ ਨੂੰ ਉਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ ਤੇ ਇਸ ਦੇ ਗੌਰ ਕਰਨੀ ਚਾਹੀਦੀ ਹੈ। ਧੰਨਵਾਦ।
ਕੀਤੀਆਂ ਜਾ ਰਹੀਆਂ। ਅੱਜ ਸਰਕਾਰ ਬਹੁਤ ਵੱਡਾ ਦਾਅਵਾ ਤੋਂ ਵੱਧ ਸੇਵਾਵਾਂ ਦੇ ਰਹੇ ਉਹਦੇ ਲਈ ਕੰਪਨੀਆਂ ਨੇ ਜੋ ਹੈ ਉਹ ਪੂਰਾ ਹੈਗਾ, ਆਪਣੀ ਜੋ ਤਨਖਾਹ ਮਿਲਦੀ ਸੁਵਿਧਾਵਾਂ ਮੁਤਾਬਕ ਮਿਲਦੀ ਹੈ, ਦੇ ਰਹੇ ਆ ਸਰਕਾਰ ਦਾ ਉਸ ਮੁਤਾਬਕ।
ਸਟਾਫ ਬਿਲਕੁਲ ਕੰਪਲੀਟ, ਪਰ ਇਹ ਪੰਜਾਬ ਦਾ ਵੱਡਾ ਫੇਲੂਰ ਹੈ। ਮੈਨੂੰ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਹੀ ਅੱਜ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਹੋਰ ਵੀ ਡਿਸਟ੍ਰਿਕਟ ਜਿਹੜੇ ਨੇ ਬੰਦ ਨੇ। ਇਹ 75 ਲੱਖ ਰੁਪਏ ਦੀ ਜਿਹੜੀ ਇਹਨਾਂ ਨੇ ਪੋਸਟ ਕੀਤੀ ਆ, ਉਹ ਵਿੱਚੋਂ ਹਰ ਇੱਕ EMPLOYEE ਦੀ 3000 ਰੁਪਏ ਤਨਖਾਹ ਕੱਟ ਕੇ ਇਹਨਾਂ ਨੇ ਬਾਕੀ ਜਿਹੜੀਆਂ ਇੰਸਟਾਲਮੈਂਟ ਕੀਤੀਆਂ ਉਹ ਬਹੁਤ ਹੀ ਜ਼ਿਆਦਾ ਸਰਕਾਰ ਦੀ ਮਾੜੀ ਦੀ ਜਿਹੜੀ ਕਿ ਆਈ ਹੋਈ ਆ, ਤੇ EMPLOYEE ਜਿਹੜੇ ਉਹਨਾਂ ਦੀ ਯੂਨਿਟੀ ਬ੍ਰੇਕ ਕੀਤਾ ਜਾਂਦਾ ਗਾ, ਉਹਨਾਂ ਨੂੰ ਥ੍ਰੈਟ ਕਰਕੇ ਮੇਲ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਅਸੀਂ ਉਹਨੂੰ ਡਿਸਪੋਜ਼ ਕਰਕੇ ਤੁਹਾਡੇ ਕੰਟਰੈਕਟ ਨੂੰ ਉਸ ਚੀਜ਼ ਨੂੰ ਠੱਲ ਪਾਈ ਜਾ। ਅਸੀਂ ਆਪਣਾ ਧਰਨਾ ਉਦੋਂ ਤੱਕ ਚੱਕਾਂ ਜਦੋਂ ਤੱਕ ਸਾਡੀ ਸੈਲਰੀ ਕੱਟੀ ਹੋਈ ਉਹ ਸਾਨੂੰ ਕੰਪਲੀਟ ਨਹੀਂ ਮਿਲਦੀ ਆ ਰਹੇ, ਸਾਨੂੰ ਮੇਲ ਪਰ ਕੁਝ ਵੀ ਲਿਖ ਨਹੀਂ ਦਿੰਦੇ ਵੀ ਅਸੀਂ ਇਸ ਚੀਜ਼ ਨੂੰ ਰੱਦ ਕਰਾਂ।
ਕਿ ਹੁਣ ਤੁਸੀਂ ਅੱਜ ਗੱਲ ਕਰਦੇ ਹੋ ਸਟਾਫ ਤਾਂ।
ਸਤਿ ਸ਼੍ਰੀ ਅਕਾਲ ਜੀ, ਸ਼ਰਮਾ, ਮੈਂ ਵਾਈਸ ਪ੍ਰੈਜ਼ੀਡੈਂਟ ਯੂਨੀਅਨ Sangrur. ਤੇ ਇੱਥੇ ਗੱਲ ਆ ਕਿ ਜਿਹੜੀ ਹੁਣ ਸਾਡੀ ਚੱਲ ਰਹੀ ਆ ਹਨਾ, ਐਕਸ਼ਨ ਤਾਂ ਇਹ ਤਾਂ ਕਰਨ ਬਹੁਤ ਪੈਸਾ ਦਿੰਦੇ ਹੋਣ, ਤੇ ਦੂਜੀ ਗੱਲ, 10,000 ਰੁਪਏ ਡਿਡਕਸ਼ਨ 20 ਰੁਪਏ ਦੀ ਹੋਈ ਹੈਗੀ, ਟਾਈਮ ਨਹੀਂ ਹੈਗੀ। ਕੰਪਨੀ ਨੂੰ ਇਹ ਸੋਚਣ ਦੇ ਵਿੱਚ ਆਈਓ ਸੇਵਾ ਕੇਂਦਰ ਮੁਲਾਜ਼ਮ ਚਾਹੁੰਦੇ, ਉਹਨਾਂ ਨੇ ਕਦੇ ਅੱਜ ਤੱਕ ਇਹ ਪੁੱਛੀ ਨਹੀਂ ਸਾਨੂੰ। ਅਗਰ ਇਹ ਚੀਜ਼ ਪੁੱਛੀ ਹੁੰਦੀ ਤਾਂ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਡਿਮਾਂਡ ਚੀਜ਼ ਦੀ ਹੈ। ਬਾਕੀ ਗਵਰਨਮੈਂਟ ਆ, ਉਹਨਾਂ ਇਹ ਚੀਜ਼ ਦੀ ਕੰਪਨੀ ਵੱਲੋਂ ਤੇ ਵੀ ਇਹ ਗਵਰਨਮੈਂਟ ਨੇ ਪੈਨਲਟੀ ਲਗਾਈ ਸਾਡੇ ਤੇ 7 ਲੱਖ, 70 ਲੱਖ, ਸੌਰੀ, 70 ਲੱਖ ਪੈਨਲਟੀ ਜਿਹੜੀ ਲਗਾਈ ਆ, ਉਹ ਇੱਕ ਦਿਨ ਦੇ ਵਿੱਚ 40 ਲੱਖ ਦੀ ਪੈਨਲਟੀ ਹੋ ਗਈ ਇਹਨਾਂ ਦੀ। 55 ਰੁਪਏ ਸੈਲਰੀ 10,000 ਵਿੱਚੋਂ ਘੱਟ ਆ ਰਹੀ ਹੈ। ਕਿਹੜੇ ਘਰਾਂ ਦੇ ਵਿੱਚ ਨੇ ਚੱਲਦੇ ਨੇ? 55,000 ਰੁਪਏ ਵਿੱਚ ਚੱਲਦੇ ਨੇਗੇ। ਕੋਈ ਇੱਕ ਬੱਚੇ ਦੀ ਫੀਸ ਵੀ ਨਹੀਂ ਹੁੰਦੀ ਇਸ ਚੀਜ਼ ਦੇ ਨਾਲ। ਸੈਕਿੰਡ ਹੈ ਸਾਡਾ ਬੋਨਸ, ਕੰਪਨੀ ਬੋਨਸ ਖਾ ਗਈ ਔਰ ਉੱਪਰੋਂ ਸਾਨੂੰ ਇਹ ਧਮਕੀ ਦਿੱਤੀਆਂ ਜਾਂਦੀਆਂ ਨੇ ਵੀ ਤੁਹਾਡਾ ਬੋਨਸ ਅਸੀਂ ਦਈਏ ਚਾਹੇ ਨਾ ਦਈਏ। ਕੋਡ ਦੇ ਅਕੋਰਡਿੰਗਲੀ ਇਹ ਰੂਲ ਆਉਂਦਾ ਹੈ ਕਿ ਹਰ ਕੰਪਨੀ ਸਾਲ ਇੱਕ ਬੋਨਸ ਕ੍ਰੀਏਟ ਕਰਦਾ ਦੀਵਾਲੀ ਤੇ, ਹਰ ਇੱਕ ਬੰਦੇ ਨੂੰ ਹੁੰਦੀ ਹੈ ਇਸ ਚੀਜ਼ ਦੀ। ਸਾਨੂੰ ਕੋਈ ਬੋਨਸ ਨਹੀਂ ਮਿਲਿਆ। ਸਾਡੇ ਬੋਨਸ, ਸਾਡੇ ਸੇਵਾ ਨੂੰ ਇਹ ਧਮਕੀ ਦਿੱਤੀ ਗਈ ਦਈਏ, ਬਟ ਇਹ ਤਾਂ ਕੋਈ ਗੱਲਾਂ ਮੰਨਦੀ। ਅਸੀਂ ਇੱਕ ਮੁਲਾਜ਼ਮ 9 ਵਜੇ ਆਉਂਦੇ ਹਾਂ, 5 ਵਜੇ ਕਰਦੇ, ਬੜੀ ਇਮਾਨਦਾਰੀ ਨਾਲ, ਇੱਕ ਮਿੰਟ ਲੇਟ ਆਈਏ ਬੋਨ ਸਾਨੂੰ ਟਰਮੀਨੇਸ਼ਨ ਆਰਡਰ। ਸਾਨੂੰ ਇਹ ਕਿੱਥੋਂ ਦਾ, ਇਹ ਨਹੀਂ ਸਮਝ ਆਉਂਦੀ। ਗਵਰਨਮੈਂਟ ਚਾਹੁੰਦੀ ਹੈ, ਗਵਰਨਮੈਂਟ SEWA KENDRA ਸੇਵਾ ਕਰਨੀ ਆ, ਸੇਵਾ ਕਿਉਂ ਕਰੀਏ ਜਦੋਂ ਸਾਨੂੰ ਸਾਡੀ ਸੇਵਾ ਦਾ ਮੁਆਵਜ਼ਾ ਹੀ ਨਹੀਂ ਮਿਲੇਗਾ? ਅਸੀਂ ਸੇਵਾ ਕਿਸ ਬੇਸ ਤੇ ਕਰੀਏ? ਕਰਦੇ ਜਾਂ ਤਾਂ ਸਾਨੂੰ ਸਿੱਧਾ ਕਹਿ ਹਾਂ ਵੀ ਸੇਵਾ ਕਰਾਂਗੇ, ਲੰਗਰ ਲਾ, ਕੋਈ ਚੱਕਰ ਨਹੀਂ ਸਾਨੂੰ ਇਹਨਾਂ 'ਚ, ਅਸੀਂ ਕਰਨ ਨੂੰ ਤਿਆਰ। ਅਸੀਂ ਕੰਮ ਕਰਨ ਤੋਂ ਕਦੇ ਨਹੀਂ ਭੱਜੇ। ਸਾਡਾ ਇੱਕ ਮੁਲਾਜ਼ਮ ਹੈ ਜਿਹੜਾ ਉਹ ਕੰਮ ਤੋਂ ਕਦੇ ਭੱਜਿਆ? 9 ਵਜੇ ਤੋਂ ਲੈ ਕੇ 5 ਵਜੇ ਤੱਕ ਡਿਊਟੀ ਕਰਦੇ ਆ। ਬਕਾਇਦਾ ਆਈਡੀ ਕਾਰਡ ਦਾ ਵੀ ਸਾਨੂੰ ਇੱਕ ਪੈਨਲਟੀ ਹੁੰਦੀ ਆ ਕਿ ਹਾਂ, 500 ਰੁਪਏ ਡਿਡਕਟ ਹੁੰਦਾ ਇਸ ਚੀਜ਼ ਦਾ। ਕੀ ਕਰੀਏ ਅਸੀਂ? ਅਸੀਂ ਕਿਹੜੇ ਕਿਹੜੇ ਬੰਦੇ ਨੂੰ ਕਰਾਂਗੇ? ਅਸੀਂ ਕਿਹੜਾ ਕੇਂਦਰ ਮੁਲਾਜ਼ਮ ਹੈ ਜਿਹੜਾ ਆਪਣੇ ਬੱਚੇ ਦੀ ਫੀਸ 55 ਰੁਪਏ ਦੇ ਨਾਲ, 5500 ਨਾਲ ਕੁਛ ਵੀ ਨਹੀਂ ਹੁੰਦਾ ਹੈ। ਅਸੀਂ ਇੱਥੇ ਬੈਠੇ ਹਾਂ ਆਪਣੀ ਡਿਊਟੀ ਕਰਕੇ ਆਪਣੇ ਘਰਾਂ ਨੂੰ ਜਾ, ਸਾਡੇ ਘਰ ਦੇਖਦੇ ਮਹੀਨੇ ਬਾਅਦ ਸੈਲਰੀ ਕੀ ਆਈ? 4000। ਕੀ ਕਰਾਂਗੇ 4000 ਰੁਪਏ ਦਾ? ਸਾਨੂੰ ਤਾਂ ਉਲਟ ਸਾਡੇ ਤੇ ਗਈ ਹੈ ਇਹ ਚੀਜ਼ ਵੀ ਪੈਨਲਟੀ ਪਈ ਹੈ ਬੋਨਸ ਦੀ, ਤੁਹਾਡੇ ਡਿਡਕਸ਼ਨ ਦੀ ਚੀਜ਼ ਦੀ ਡਿਡਕਸ਼ਨ ਹੈ ਬਈ, ਜਾਂ ਤਾਂ ਉਹ ਵੀ ਉਸ ਚੀਜ਼ ਦੀ ਤੁਸੀਂ ਕੀਤੀ ਆ, ਸਾਡੇ ਪੈਨਲਟੀ ਪਾਈ ਆ। ਬੰਦੇ ਦਾ ਕੰਮ ਨਹੀਂ ਹੋਇਆ, ਬੰਦਾ ਕੰਮ ਕਰਵਾ ਕੇ ਗਿਆ। ਟੋਕਨ ਸਾਡਾ ਬਣਾਇਆ ਹੋਇਆ ਇਹ ਕੰਪਨੀ ਨੇ ਬਣਾਇਆ ਹੈ, ਇਹ ਕੰਪਨੀ ਦਾ ਸਿਸਟਮ ਹੈ, ਨਾ ਕਿ ਕਿਸੇ ਆਪਰੇਟਰ ਦਾ ਸਿਸਟਮ ਹੈ। ਟੋਕਨ ਪ੍ਰੋਸੈਸ ਹੁੰਦੇ ਨੇ, ਸ਼ਾਮ ਨੂੰ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ ਇਹਦੇ, ਬਟ ਬੰਦਾ ਕੰਮ ਤਾਂ ਹੋ ਕੇ ਗਿਆ। ਇਹਨਾਂ ਵੱਲ ਚੀਜ਼ ਕਹੀ ਗਈ ਹੈ ਕਿ ਤੁਸੀਂ ਟੋਕਨ ਨਹੀਂ ਪ੍ਰੋਸੈਸ ਕੀਤਾ ਔਰ ਬੰਦੇ ਦਾ ਕੰਮ ਨਹੀਂ, ਲਾਈਨ 'ਚ ਖੜਿਆ, ਕਿਹੜੇ ਸੇਵਾ ਦੇ ਵਿੱਚ ਲਾਈਨ 'ਚ ਖੜ ਕੇ ਆਪਣੇ ਚਾਰ ਚਾਰ ਦੇ ਵੇਟ ਕੀਤੇ, ਕਿਸੇ ਨੇ ਨਹੀਂ ਵੇਟ ਹੈਗੀ ਤੱਕ ਇੱਥੇ। ਬਟ ਕਹਿੰਦੇ ਆ ਸਾਡੀ ਮੰਗ ਸਿਰਫ ਇਹ ਆ, ਸਾਡੀ ਸੈਲਰੀ ਔਨ ਟਾਈਮ ਆਵੇ। ਜਿਹੜੀ ਇੱਕ ਮਹੀਨਾ 18 18 ਲੇਟ ਸੈਲਰੀ, ਉਹ ਜਿਹਦੀ ਕਿ ਸਾਡੀ ਪਹੁੰਚੀ ਸਾਡੇ ਕੋਲ 5500, ਅਸੀਂ ਕੀ ਕਰਾਂਗੇ ਜੀ? ਸਾਡੇ ਕੋਲ ਕੋਈ ਉਸ ਚੀਜ਼ ਦੀ ਕੋਈ ਨਹੀਂ ਹੈਗਾ। ਸਾਡੀ ਮੰਗ ਸਿਰਫ ਇੰਨੀ ਹੈ, ਸਾਡੀ ਸੈਲਰੀ ਔਨ ਟਾਈਮ ਆਵੇ, ਪਲੱਸ ਸਾਡਾ ਬੋਨਸ ਰਹਿੰਦਾ ਆ ਕੰਪਨੀ ਦੇਣਾ ਪੈਣਾ ਸਾਨੂੰ, ਉਹ ਸਾਨੂੰ ਆ ਜਾਵੇ। ਅਸੀਂ ਇਹੀ ਚੀਜ਼ ਮੰਗ ਕਰ, ਅਦਰਵਾਈਜ਼ ਸਾਡੀ ਕੋਈ ਮੰਗ ਨਹੀਂ। ਕੰਮ ਤੋਂ ਮਨਾ ਨਹੀਂ ਕਰਦੇ ਅਸੀਂ, ਹਰ ਉਸ ਕੰਮ ਕਰਨ ਲਈ ਸਵੇਰੇ ਨਿਕਲ ਆਪਣੀ ਡਿਊਟੀ ਤੇ ਆਪਣੀ ਸੀਟ ਬੈਠ ਕੇ ਕੰਮ ਕਰਦੇ ਆ, ਬਲਕਿ ਜਿਹੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸਾਨੂੰ ਇਹ ਧਮਕੀਆਂ ਤੋਂ ਬਹੁਤ ਜ਼ਿਆਦਾ ਖਿਝ ਆ। ਹਰ ਇੱਕ ਇੱਥੇ ਅੱਜ ਇਹੀ ਚੀਜ਼ ਲਾ ਕੇ ਬੈਠੇ, ਸਾਨੂੰ ਧਮਕੀਆਂ ਕਿਸ ਚੀਜ਼ ਦਿੱਤੀਆਂ ਜਾ ਰਹੀਆਂ ਨੇ? ਸਾਡੇ ਕੰਮ ਦੀ ਖੋਟ ਆ ਸਾਡੇ ਵਿੱਚ? ਖੋਟ ਨਹੀਂ ਹੈਗੀ। ਅਸੀਂ ਇੱਕ ਕਹਿੰਦੇ ਕਿ ਸਾਡੇ ਕੰਮ 'ਚ ਖੋਟ ਨਹੀਂ ਹੈਗੀ। ਅਸੀਂ ਬੈਠੇ ਹਾਂ, ਕੰਮ ਕਰਨ ਲਈ ਬੈਠੇ ਹਾਂ, ਸਾਨੂੰ ਸੇਵਾ ਮੁਲਾਜ਼ਮ ਆਏਗਾ, ਮੁਲਾਜ਼ਮ ਬੈਠੇ, ਮੁਲਾਜ਼ਮ ਕਿਸ ਚੀਜ਼ ਲਈ ਹੁੰਦੇ ਨੇ? ਕੰਮ ਕਰਨ ਲਈ। ਅਸੀਂ ਕੰਮ ਕਰਨ ਲਈ ਬੈਠੇ, ਕਰਦੇ ਰਹਾਂਗੇ, ਕੰਮ ਕਰਨੀ ਕੋਈ ਨਾ ਨਹੀਂ, ਪਰ ਇਹ ਚੀਜ਼ਾਂ ਮੰਗਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਇਹ ਅਣਮਿੱਥੇ ਇਹ ਇੱਥੋਂ ਚੱਕਿਆ ਨਹੀਂ ਜਾਊ।
ਜਿਹੜੀ ਸੁਵਿਧਾ ਕੇਂਦਰ ਚੱਲ ਰਹੇ ਸਾਲ ਤੋਂ ਪੰਜਾਬ 'ਚ ਦੇ ਰਹੇ ਨੇ ਤੇ ਪੰਜਾਬ ਆ ਕੇ ਸੁਵਿਧਾ ਕੇਂਦਰ ਨੂੰ ਵੀ ਟਾਰਗੇਟ ਬਣਾਇਆ ਵੀ ਇੰਨੀਆਂ ਸੇਵਾਵਾਂ ਦੇ ਰਹੇ ਆ, ਤੇ ਮੁਲਾਜ਼ਮਾਂ ਨੇ ਇਹ ਨਹੀਂ ਸੋਚਿਆ ਵੀ ਸਰਕਾਰ ਅੰਡਰਟੇਕ ਕਰੇ ਸਾਨੂੰ ਜਾਂ ਸਰਕਾਰ ਸਾਨੂੰ, ਕੀ ਤੁਹਾਨੂੰ ਲੱਗਦਾ ਵੀ ਇਹ ਤੇ ਸੁਵਿਧਾਵਾਂ ਇਹ ਰੈਗੂਲਰ ਪਾਰਟ ਟਾਈਮ ਲਈ ਨੇ।
ਇਹ ਚੀਜ਼ ਦੀ ਮੰਗ ਤਾਂ ਸਾਡੀ ਚੱਲ ਰਹੀ ਆ ਕਿ ਸਾਨੂੰ ਜਿਹੜੀ ਗਵਰਨਮੈਂਟ ਉਹ ਆਪਣੇ ਅੰਡਰਟੇਕ, ਡੀਸੀ ਰੇਟ ਵੀ ਨਹੀਂ ਮਿਲਦਾ, ਕਿੱਥੇ ਜਾਵਾਂਗੇ ਅਸੀਂ? ਕਿਹਾ ਕਿ ਗਵਰਨਮੈਂਟ ਅਗਰ ਕੰਪਨੀ ਨੂੰ ਵਿੱਚੋਂ ਦਿੰਦੀ ਆ ਤਾਂ ਗਵਰਨਮੈਂਟ ਦਾ ਫਾਇਦਾ ਇਸ ਚੀਜ਼ ਦੇ ਵਿੱਚ, ਗਵਰਨਮੈਂਟ ਫਾਇਦਾ ਕੀ ਹੈ ਕਿ ਜਿਹੜੀ ਇੱਕ ਐਂਟਰੀ ਦੀ ਫੀਸ ਦੇ ਵਿੱਚੋਂ ਤਕਰੀਬਨ ਤੀਜਾ ਹਿੱਸਾ ਜਿਹੜਾ ਕੰਪਨੀ ਨੂੰ ਜਾਂਦਾ ਪਿਆ ਵਾ, ਤੇ ਜਿਹੜਾ ਕੋਈ ਨਹੀਂ ਹੁੰਦਾ ਪਿਆ, ਜੇ ਉਹ ਕੰਪਨੀ ਮਾਰ ਕੇ ਸਿੱਧਾ ਗਵਰਨਮੈਂਟ ਨੂੰ ਜਾਊਗਾ। ਗਵਰਨਮੈਂਟ ਚੀਜ਼ ਦੀ ਇੱਕ ਇਨਕਮ ਹੈ ਨਾ, ਤਾਂ ਗਵਰਨਮੈਂਟ ਕੋਲ ਅਗਰ ਆਏਗਾ ਤਾਂ ਅਸੀਂ ਕੰਮ ਕਰ ਰਹੇ ਹਾਂ, ਗਵਰਨਮੈਂਟ ਜਾ ਰਿਹਾ ਤਾਂ ਗਵਰਨਮੈਂਟ ਅੰਡਰਟੇਕ ਨਹੀਂ ਕਰ ਸਕਦੀ, ਅੰਡਰਟੇਕ ਕੀਤਾ ਜਾਵੇ। ਅਸੀਂ ਤਾਂ ਇਹ ਚੀਜ਼ ਪਹਿਲਾਂ ਤੋਂ ਰੱਖੀ ਹੈ ਕਿ ਸਾਨੂੰ ਕੰਪਨੀ ਆਊਟਸੋਰਸ ਵਾਲੇ ਸਿਸਟਮ ਨੂੰ।
ਵੱਲੋਂ ਆਪਣੀਆਂ ਹਿਸਾਬ ਨਾਲ ਰੱਖੀਆਂ ਗਈਆਂ। ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ ਲੋਕਾਂ ਨੂੰ ਇਸ ਦੇ ਰਿਹਾ, ਉਸ ਤੋਂ ਇਹ ਰਿਹਾ ਕਿ ਸੁਵਿਧਾ ਕੇਂਦਰ ਦੇ ਨੇ ਇਹ ਬੇਸ ਤੇ ਇਹਨਾਂ ਨੂੰ ਬਾਹਰ ਛੱਡਤਾ ਤੁਸੀਂ। ਨਾਮਾ ਧੰਨਵਾਦ।